ਹਾਏ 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 ਹਾਏ, ਪੰਜਾਬ ਸਰਕਾਰ ਹਾਏ ਹਾਏ।
ਪੰਜਾਬ ਦਾ ਗੱਪੀ ਮੁੱਖ ਮੰਤਰੀ ਮੁਰਦਾਬਾਦ, ਪੰਜਾਬ ਦਾ ਗੱਪੀ ਮੁੱਖ ਮੰਤਰੀ।
ਕਿਹਾ ਵੀ ਦੁਕਾਨਦਾਰੀ ਖੋਲਦੇ ਹੁੰਦੇ ਹੋ, ਜਿਹੜੀਆਂ ਦੁਕਾਨਦਾਰੀਆਂ ਖੋਲ੍ਹਣ ਸ਼ਟਰ ਹੀ ਤਾਂ ਹੁੰਦੇ ਆ, ਗਾਹਕ ਨਹੀਂ ਆਉਂਦਾ ਸਾਡੇ ਕੋਲ। ਪੂਰਾ 100 ਦਿਨ ਹੋ ਗਿਆ, ਸੀਵਰੇਜ ਦਾ ਇੰਨਾ ਗੰਦਾ ਪਾਣੀ ਹੈ, ਮੁਸਕ ਮਾਰਦਾ ਹੈ। ਇੱਥੇ ਇੱਕ ਜਨਰਲ ਸਟੋਰ ਹੈ ਤੋਦੀ ਜੀ, ਉਹਦਾ ਮੈਨੂੰ ਕੱਲ ਫੋਨ ਆਇਆ, ਕਹਿੰਦਾ ਮੈਨੂੰ ਚੱਕਰ ਆਈ ਜਾਂਦੇ ਆ, ਮੈਂ ਦਵਾਈ ਲੈ ਕੇ ਆਉਣ, ਦਵਾਈ ਦਵਾ ਕੇ ਲਿਆਓ ਮੈਨੂੰ। ਕਸਮ ਨਾਲ ਇੱਥੇ ਬੈਠਾ ਉਹ ਤੋਦੀ ਧਰਨੇ ਪੁੱਛ ਲਓ ਵੀ ਇੱਥੇ ਪਿੰਡਾਂ 'ਚ ਇਹ ਗੱਲ ਸਾਰੇ ਆਸੇ-ਪਾਸੇ ਪਿੰਡਾਂ 'ਚ ਉੱਡ ਗਈ ਵੀ ਸੰਗਤ ਮੰਡੀ ਨਾ ਜਾਈਏ, ਉੱਥੇ ਪਾਣੀ ਖੜਾ, ਉੱਥੇ ਲੰਘਣ ਨੂੰ ਥਾਂ ਨਹੀਂ, ਉੱਥੇ ਤੁਸੀਂ ਨਵੀਂ ਸਮਾਨ ਤਾਂ ਕੀ ਲੈ ਕੇ ਆਏ, ਨਵੀਂ ਬਿਮਾਰੀ ਲਾ।
ਮੈਂ ਦਿਖਾ ਦੇਣਾ।
ਇੱਥੇ ਬਠਿੰਡਾ ਲੋਕ ਬਠਿੰਡਾ, ਡੱਬਵਾਲੀ ਤੇ ਗਿੱਦੜਬਾਹਾ, ਰਾਮਾ ਮੰਡੀ ਜਾਣ ਲੱਗੇ। ਇੱਥੇ ਨਾਲ ਹੀ ਘੁੱਦਾ ਪਿੰਡ ਹੈ, ਉਹ ਇੱਕ ਪਿੰਡ ਹੈ, ਪਿੰਡ 'ਚ ਵੀ ਲੋਕ ਕਹਿੰਦੇ ਯਾਰ ਘੁੱਦੋ ਸਮਾਨ ਲੈ ਲਓ, ਸੰਗਤ ਨਾ ਜਾਓ। ਇਸ ਕਰਕੇ ਸਾਨੂੰ ਤੇ ਅੱਜ ਬਹੁਤ ਹੀ ਮਜਬੂਰੀ ਵਾਸਤੇ ਧਰਨਾ ਲਾਉਣਾ ਪਿਆ ਹੈ, ਕਿਉਂਕਿ ਜਦੋਂ ਅਸੀਂ ਜਿਵੇਂ ਦੁਕਾਨ ਖੋਲ੍ਹਦੇ ਆ, ਬਿਜਲੀ ਦਾ ਬਿੱਲ ਕਿਰਾਇਆ ਪੈ ਜਾਂਦਾ, ਕਈਆਂ ਬੰਦੇ ਨੂੰ ਕਿਰਾਇਆ ਪੈ ਜਾਂਦਾ ਤੇ ਉਹ ਵੀ ਖਾਲੀ ਹੱਥ ਘਰੇ ਮੁੜ ਜਾਂਦੇ।
2.5 ਲੱਖ ਹੋਰ ਫੜਾ ਦੇ ਇੱਥੇ ਇਹਨਾਂ ਨੂੰ।
ਤਾਂ ਇੱਕ ਪਹਿਲਾਂ ਵੀ ਤੁਸੀਂ ਧਰਨਾ ਲਾਇਆ ਸੀ, ਅੱਜ ਵੀ ਧਰਨਾ ਲਾਇਆ, ਪਹਿਲਾਂ ਕੀ ਵਿਸ਼ਵਾਸ ਦਿਵਾਇਆ ਗਿਆ ਸੀ?
ਪਹਿਲਾਂ ਸੀਵਰੇਜ ਬੋਰਡ ਵੱਲੋਂ ਸਾਨੂੰ ਵਿਸ਼ਵਾਸ ਦਵਾਇਆ ਗਿਆ ਸੀ ਵੀ ਇਹ 15 ਦਿਨਾਂ 'ਚ ਕੰਮ ਚੱਲ ਪਊ ਤੇ ਪਾਣੀ ਦਾ ਜਿਹੜਾ ਪਾਣੀ ਨਿਕਲਣਾ ਬੰਦ, ਇਹ ਵੀ ਅਸੀਂ ਨਾਲ 2 ਦਿਨਾਂ 'ਚ ਹੀ ਬੰਦ ਕਰਾ ਦਾਂਗੇ ਤੇ ਦੁਬਾਰਾ ਪਾਣੀ ਨਾ ਨਿਕਲੂਗਾ। ਪਰ ਹੁਣ ਸੀਵਰੇਜ ਬੋਰਡ ਦੀ ਅਣਗਹਿਲੀ ਕਾਰਨ ਇਹਦਾ ਜਿਹੜਾ ਉਹ ਕੰਮ ਹੈ ਸੀਵਰੇਜ ਬੋਰਡ ਚੱਲ ਜ਼ਰੂਰ ਪਿਆ ਸੀ, ਪਰ ਪਿਛਲੇ 15 ਦਿਨਾਂ ਤੋਂ ਬੰਦ ਪਿਆ। ਠੇਕੇਦਾਰ ਕਹਿੰਦਾ ਮੇਰੇ ਕੋਲ ਪੈਸੇ ਹੈ ਨਹੀਂ, ਪਰ ਪੰਜਾਬ ਸਰਕਾਰ ਦੇ ਪੈਸੇ ਆਏ ਹੋਏ ਆ, ਇਹ ਸੀਵਰੇਜ ਬੋਰਡ ਕਿਉਂ ਨਹੀਂ ਦੇ ਰਹੇ, ਸਾਨੂੰ ਨਹੀਂ ਪਤਾ। ਤੇ ਇਹਨੂੰ ਠੇਕੇ ਤੇ 15 ਦਿਨਾਂ ਤੋਂ ਕੰਮ ਬੰਦ ਆ, ਜਿਹੜਾ ਅੱਜ ਕੰਮ ਕੰਪਲੀਟ ਹੋ ਜਾਂਦਾ। ਹੁਣ ਵੀ ਇਹ ਕਹੀ ਜਾਂਦੇ ਆ, ਐਕਸੀਅਨ ਸਾਹਿਬ ਕਹਿੰਦੇ ਵੀ ਇਹ 6 ਮਹੀਨਿਆਂ ਦਾ ਕੰਮ ਹੈ, ਹਾਲਾਂਕਿ 6 ਮਹੀਨਿਆਂ ਦਾ ਨਹੀਂ ਕੰਮ ਰੈਗੂਲਰ ਚੱਲੇ, ਸਾਰਾ 15 ਦਿਨਾਂ ਦਾ ਕੰਮ ਹੈ। ਚਲੋ ਜੇ 6 ਮਹੀਨਿਆਂ ਦਾ ਸਾਨੂੰ ਕਿ 6 ਮਹੀਨਿਆਂ ਦਾ 6 ਸਾਲਾਂ 'ਚ ਕਰ ਦਿਓ ਚਾਹੇ, ਪਰ ਸਾਡੇ ਪਾਣੀ ਨਹੀਂ ਨਿਕਲਣਾ ਚਾਹੀਦਾ, ਪਾਣੀ ਉਹ ਵੀ ਨਿਕਲਣਾ ਲਾਏ ਹੈ, ਕਿਉਂਕਿ ਇੱਥੇ ਕੋਈ ਗਾਹਕ ਨਹੀਂ ਆ ਰਿਹਾ। ਪਿਛਲੇ 100 ਦਿਨ ਤੋਂ ਸੀਵਰੇਜ ਦਾ ਪਾਣੀ ਨਿਕਲੀ ਜਾਂਦਾ, ਪੂਰੀ ਦਾ ਬਦਬੂ ਮਾਰ ਰਿਹਾ ਹੈ। ਸਾਰੇ ਪਿੰਡਾਂ 'ਚ ਪ੍ਰਚਾਰ ਹੋ ਗਿਆ ਵੀ ਸੰਗਤ ਮੰਡੀ ਨਾ ਜਾਓ, ਉੱਥੇ ਸਮਾਨ ਤਾਂ ਕੀ ਲੈਣਾ, ਤੁਸੀਂ ਖੁਦ ਬਿਮਾਰ ਹੋ ਕੇ ਆਓ। ਇਸ ਕਰਕੇ ਇਹ ਖਾਲੀ ਹੱਥ ਘਰੇ ਜਾ ਵੜੇ ਨੇ। ਮੰਡੀ ਵਿਕਾਊ ਬੋਰਡ ਵੀ ਸਾਡੀ ਜਿਹੜੀ ਦੁਕਾਨਾਂ ਸਾਡੀਆਂ ਮੰਡੀ ਹੈ ਜਿਹੜੀ, ਜਿਹੜਾ ਮਰਜ਼ੀ ਆ ਕੇ ਖਰੀਦ
ਜਨਮ ਅਸ਼ਟਮੀ ਵਾਲੇ ਦਿਨ ਵੀ ਅਸੀਂ ਮੁਸ਼ਕਲ ਨਾਲ ਕੋਈ ਸਾਡੇ ਕੋਲ ਗਾਹਕ ਨਹੀਂ ਆ ਰਿਹਾ, ਕਿਤੇ ਅਸੀਂ ਜਾ ਨਹੀਂ ਰਹੇ ਜੀ, ਕਿਤੇ ਆ ਨਹੀਂ ਰਹੇ, ਬਹੁਤ ਜ਼ਿਆਦਾ ਦੁਖੀ ਆ ਇਸ ਚੀਜ਼ ਦੇ।